ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਆਪਾਂ ਅਕਸਰ ਰਿਸ਼ਤਿਆਂ ਬਾਰੇ ਰਚਨਾਵਾਂ ਲਿਖਦੇ ਰਹਿੰਦੇ ਹਾਂ। ਆਪਣੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਇਹਨਾਂ ਰਿਸ਼ਤਿਆਂ ਨੂੰ ਹੋਰ ਮਜ਼ਬੂਤ ਕੀਤਾ ਜਾਵੇ। ਰਿਸ਼ਤਿਆਂ ਵਿੱਚੋਂ ਇੱਕ ਅਹਿਮ ਰਿਸ਼ਤਾ ਭਰਾਵਾਂ ਦਾ ਹੁੰਦਾ ਹੈ। ਜਦੋਂ ਭਰਾਵਾਂ ਦਾ ਆਪਸੀ ਪਿਆਰ ਬਰਕਰਾਰ ਹੁੰਦਾ ਹੈ, ਤਾਂ ਮਾਂ-ਬਾਪ ਵੀ ਬਹੁਤ ਖੁਸ਼ ਹੁੰਦੇ ਨੇ। ਲਗਭਗ ਹਰੇਕ ਮਾਂ-ਬਾਪ ਦੀ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਸਾਡੇ ਬੱਚੇ ਇੱਕ ਮੁੱਠੀ ਵਿੱਚ ਬੱਝੇ ਰਹਿਣ। ਭਾਵੇਂ ਵਿਆਹ ਸ਼ਾਦੀਆਂ ਕਰਵਾ ਕੇ ਆਪਣੇ ਕਾਰੋਬਾਰ ਵੀ ਅਲੱਗ ਕਰ ਲੈਂਦੇ ਨੇ, ਪਰ ਅੰਦਰੋਂ ਕਿਤੇ ਨਾ ਕਿਤੇ ਭਰਾਵਾਂ ਵਿੱਚ ਉਹ ਮੋਹ ਪਿਆਰ ਵਾਲੀ ਲਾਟ ਜ਼ਰੂਰ ਵੱਜਦੀ ਰਹਿੰਦੀ ਹੈ। ਇਸੇ ਮੋਹ ਪਿਆਰ ਨੂੰ ਰਚਨਾ ਦੇ ਜ਼ਰੀਏ ਆਪਾਂ ਸਾਰੇ ਸੁਣਦੇ ਹਾਂ। ਗੱਲਬਾਤ ਵੀ ਹੋ ਜਾਵੇ ਫਿਰ ਵੀ ਖਿੱਚ ਅੰਦਰ ਤੋਂ ਰਹਿੰਦੀ, ਜਦ ਨਾਲ ਹੀ ਖੜ ਜਾਂਦੇ ਦੁਨੀਆ ਪਿੱਛੇ ਹਟ ਕੇ ਬਹਿੰਦੀ। ਗੱਲਬਾਤ ਵੀ ਹੋ ਜਾਵੇ ਫਿਰ ਵੀ ਖਿੱਚ ਅੰਦਰ ਤੋਂ ਰਹਿੰਦੀ, ਜਦ ਨਾਲ ਹੀ ਖੜ ਜਾਂਦੇ ਦੁਨੀਆ ਪਿੱਛੇ ਹਟ ਕੇ ਬਹਿੰਦੀ। ਕਿਤੇ ਵਿਛੜ ਨਾ ਜਾਈਏ, ਰਹਿੰਦਾ ਇਹੀ ਡਰ ਸਤਾਉਂਦਾ, ਜਿੱਥੇ ਪਿਆਰ ਭਰਾਵਾਂ ਦਾ ਉੱਥੇ ਰੱਬ ਵੀ ਹੱਕ ਜਤਾਉਂਦਾ। ਜਿੱਥੇ ਪਿਆਰ ਭਰਾਵਾਂ ਦਾ ਉੱਥੇ ਰੱਬ ਵੀ ਹੱਕ ਜਤਾਉਂਦਾ। ਯਾਰ ਵੀ ਪਿੱਛੇ ਰਹਿ ਜਾਂਦੇ, ਯਾਰ ਵੀ ਪਿੱਛੇ ਰਹਿ ਜਾਂਦੇ, ਜਿੱਥੇ ਇਹਨਾਂ ਨੇ ਕੰਮ ਕਰਨਾ। ਖਵਾਇਸਾਂ ਤਾਂ ਸਭ ਦੀਆਂ ਨੇ ਪਰ ਬਿਨ ਇਹਨਾਂ ਨਾ ਸਰਨਾ। ਖਵਾਇਸਾਂ ਤਾਂ ਸਭ ਦੀਆਂ ਨੇ ਪਰ ਬਿਨ ਇਹਨਾਂ ਨਾ ਸਰਨਾ। ਛੱਡ ਕੇ ਜੱਗ ਨੂੰ ਤੁਰ ਜਾਣਾ, ਛੱਡ ਕੇ ਜੱਗ ਨੂੰ ਤੁਰ ਜਾਣਾ, ਰੋਣ ਫਿਰ ਲੋਕਾਂ ਭਾਦਾ ਆਉਂਦਾ। ਜਿੱਥੇ ਪਿਆਰ ਭਰਾਵਾਂ ਦਾ ਉੱਥੇ ਰੱਬ ਵੀ ਹੱਕ ਜਤਾਉਂਦਾ। ਜਿੱਥੇ ਪਿਆਰ ਭਰਾਵਾਂ ਦਾ ਉੱਥੇ ਰੱਬ ਵੀ ਹੱਕ ਜਤਾਉਂਦਾ। ਬਾਝੋਂ ਇਹਨਾਂ ਦੇ ਕੋਈ ਵੀ ਗੱਲ ਚੰਗੀ ਨਾ ਲੱਗਦੀ, ਵੱਟ ਪਾਸਾ ਲੰਘ ਜਾਵੇ ਇਹ ਰੀਤ ਹੁੰਦੀ ਏ ਠੱਗ ਦੀ। ਬਾਝੋਂ ਇਹਨਾਂ ਦੇ ਕੋਈ ਵੀ ਗੱਲ ਚੰਗੀ ਨਾ ਲੱਗਦੀ, ਵੱਟ ਪਾਸਾ ਲੰਘ ਜਾਵੇ ਇਹ ਰੀਤ ਹੁੰਦੀ ਏ ਠੱਗ ਦੀ। ਮਿਸਾਲ ਭੂੰਦੜ ਬਣ ਜਾਈਏ, ਚੇਤਾ ਦੂਰ ਰਹਿਣ ਤੇ ਆਉਂਦਾ। ਜਿੱਥੇ ਪਿਆਰ ਭਰਾਵਾਂ ਦਾ ਉੱਥੇ ਰੱਬ ਵੀ ਹੱਕ ਜਤਾਉਂਦਾ। ਜਿੱਥੇ ਪਿਆਰ ਭਰਾਵਾਂ ਦਾ ਉੱਥੇ ਰੱਬ ਵੀ ਹੱਕ ਜਤਾਉਂਦਾ। ਮਾਂ-ਬਾਪ ਵੀ ਖੁਸ਼ ਹੁੰਦੇ ਜਦ ਇਕਜੁੱਟ ਹੋ ਕੇ ਬਹਿੰਦੇ, ਕੋਈ ਮੰਦਾ ਬੋਲ ਜਾਵੇ ਬੋਲੇ ਬੋਲ ਜਾਂਦੇ ਨਾ ਸਹਿੰਦੇ। ਮਾਂ-ਬਾਪ ਵੀ ਖੁਸ਼ ਹੁੰਦੇ ਜਦ ਇਕਜੁੱਟ ਹੋ ਕੇ ਬਹਿੰਦੇ, ਕੋਈ ਮੰਦਾ ਬੋਲ ਜਾਵੇ ਬੋਲੇ ਬੋਲ ਜਾਂਦੇ ਨਾ ਸਹਿੰਦੇ। ਮਿਹਣਾ ਕੋਈ ਦਿੰਦਾ ਨਾ, ਜੀਵਣਾ ਐਵੇਂ ਰਹੇ ਰਵਾਉਂਦਾ। ਜਿੱਥੇ ਪਿਆਰ ਭਰਾਵਾਂ ਦਾ ਉੱਥੇ ਰੱਬ ਵੀ ਹੱਕ ਜਤਾਉਂਦਾ। ਜਿੱਥੇ ਪਿਆਰ ਭਰਾਵਾਂ ਦਾ ਉੱਥੇ ਰੱਬ ਵੀ ਹੱਕ ਜਤਾਉਂਦਾ। ਸੋ ਦੋਸਤੋ, ਰਚਨਾ ਕਿਵੇਂ ਲੱਗੀ ਜ਼ਰੂਰ ਦੱਸਿਓ। ਮਿਲਾਂਗੇ ਅਗਲੀ ਵੀਡੀਓ ਵਿੱਚ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।